ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਮਹਿਤਾਬ ਡੇਅਰੀ ਫਾਰਮ ਤੇ। ਅੱਜ ਦੀ ਵੀਡੀਓ ਲੱਗੇ ਆਂ ਬਣਾਉਣ ਪਿੰਡ ਜਾਫਰਕੋਟ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਤਿੰਨ ਪਸ਼ੂ ਦਿਖਾਵਾਂਗੇ, ਦੋ ਝੋਟੀਆਂ ਤੇ ਇੱਕ ਵਹਿੜ ਆ। ਤਿੰਨੇ ਸੂਏ ਸਵਾਏ ਪਸ਼ੂ ਦਿਖਾਵਾਂਗੇ ਤੇ ਆਪਾਂ ਪਹੁੰਚੇ ਆ ਵੀਰ ਸਮਰ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਜੀ?
ਵਧੀਆ ਵਧੀਆ, ਆਪਣੇ ਸੁਣਾਓ?
ਵਧੀਆ ਵੀਰ ਜੀ, ਚੜ੍ਹਦੀ ਕਲਾ ਜੀ।
ਠੀਕ ਠਾਕ ਜੇ?
ਹਾਂ ਵਧੀਆ, ਕਿਰਪਾ ਵਾਹਿਗੁਰੂ ਦੀ। ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਵੀਰ ਜੀ ਸਮਰਦੀਪ ਸਿੰਘ, ਪਿੰਡ ਜਾਫਰਕੋਟ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਆ ਜੀ, ਫੋਨ ਨੰਬਰ?
ਹਾਂਜੀ, ਫੋਨ ਨੰਬਰ ਅਠਾਨਵੇਂ ਇੱਕ ਪੰਤਾਲੀ ਅਠਾਰਾਂ ਚਾਰ ਪੰਦਰਾਂ।
ਠੀਕ ਹੈ ਜੀ।
ਹਾਂਜੀ,
ਤੇ ਬਾਈ ਝੋਟੀ ਤੋਂ ਕਰਨੀ ਕਿ ਵੈੜ ਤੋਂ ਸ਼ੁਰੂਆਤ?
ਵੈੜ ਤੋਂ ਕਰੀਏ ਵੀਰ ਜੀ।
ਠੀਕ ਹੈ, ਦੱਸਿਓ ਬਾਈ ਜੀ ਵੈੜ ਦੇ ਬਾਰੇ।
ਵੇਖੋ ਵੀਰ ਜੀ, ਸੋਲਾਂ ਸਤਾਰਾਂ ਕਿਲੋ ਦੁੱਧ ਬਿਲਕੁਲ ਤਿਆਰ, ਦਸ ਬਾਰਾਂ ਦਿਨਾਂ ਦੀ ਸੂਈ ਅੱਜ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ, ਵੈੜ ਵੇਖ ਲਓ ਬਾਕੀ।
ਸੂਆ ਕਿੰਨਵਾਂ ਸੂਈ ਆ?
ਸੂਆ ਵੀਰ ਜੀ ਤੀਸਰਾ ਸੂਈ ਰੀਣ ਨਾਲ, ਆਪਾਂ ਦੂਜਾ ਨਹੀਂ ਕਹਿਣਾ, ਤੀਸਰਾ ਸੂਆ ਸੂਈ ਰੀਣ ਨਾਲ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ,
ਲਓ ਜੀ, ਜਨੂਅਨ ਜਿਹੜਾ ਤੀਸਰਾ ਸੂਆ ਸੂਈ ਆ।
ਕਹਿਣ ਨੂੰ ਦੂਜਾ ਵੀ ਕਹਿ ਦੋ।
ਅੱਛਾ ਜੀ, ਠੀਕ ਹੈ, ਠੀਕ।
ਵੇਖੋ ਹਲੇ ਵੀਰ ਜੀ ਥੋੜੀ ਸਵੇਰੇ ਲੇਟ ਚਵਾਈ ਹੋਈ, ਤੁਹਾਡੇ ਨਾਲ ਗੱਲ ਲੇਟ ਹੋਈ ਸੀ, ਤਾਂ ਕਰਕੇ ਵੀਰ ਜੀ ਥੋੜੀਆਂ ਹਲੇ ਘੱਟ ਬਣੀਆਂ।
ਹਾਂਜੀ ਹਾਂਜੀ,
ਸਵੇਰੇ ਛੇ ਸਾਢੇ ਛੇ ਵਜੇ ਦੀ ਚਵਾਈ ਆ।
ਠੀਕ ਆ, ਠੀਕ ਹੈ, ਠੀਕ ਹੈ। ਲਓ ਜੀ, ਚੈੱਕ ਕਰ ਸਕਦੇ ਸੋਲਾਂ ਸਤਾਰਾਂ ਲੀਟਰ ਜਿਹੜਾ ਦੁੱਧ ਇਸ ਟਾਈਮ ਤਿਆਰ ਹੈ।
ਖੋਲੋ ਵੀਰ ਜੀ।
ਜਵਾਕ ਬਾਈ ਪਿੱਛੇ ਦੇ।
ਜਵਾਕ ਵੀਰ ਜੀ ਵੱਛਾ ਜੇ ਮਗਰ।
ਲਓ ਜੀ, ਮੇਲ ਕਾਫ ਆ ਗਿਆ ਇਹਦੇ, ਚੈੱਕ ਕਰ ਸਕਦੇ ਐਨ ਫਾਰਮ ਵਾਲੀ ਵਹਿੜ, ਇਹਦੇ ਕੱਦ ਕਾਠ ਜਿਹੜਾ ਬਹੁਤ ਹੀ ਤਗੜਾ ਵਾ।
ਵੇਖੋ ਵੀਰ ਜੀ, ਵੇਖੋ
ਕਰੋ ਜੀ ਚੈੱਕ। ਬਈ ਕਿੰਨਾ ਕੁ ਭਰ ਜੂਗੀ ਦੁੱਧ?
ਦੁੱਧ ਵੀਰ ਜੀ ਵੀਹ ਕਿਲੋ ਵੈੜ ਨੂੰ ਦੇਣਾ ਚਾਹੀਦਾ ਜੇ ਹਿਸਾਬ ਦੀ ਵੈੜ ਵੇਖੋ।
ਠੀਕ ਹੈ, ਠੀਕ ਹੈ। ਲਓ ਜੀ, ਵੀਹ ਲੀਟਰ ਜਿਹੜਾ ਦੁੱਧ ਭਰੂ।
ਪਾਣੀ ਪੂਣੀ ਵੀਰ ਜੀ ਆਇਆ ਸੀ, ਪੱਠੇ ਪੁੱਠੇ ਹੈ ਨਹੀਂ ਆ।
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ, ਤੂੜੀ ਤਾੜੀ ਖਾਂਦੀਆਂ ਜੇ। ਹਾਂਜੀ,
ਆ ਜਾਓ,
ਲਓ ਜੀ, ਕੋਈ ਚੰਗੀ ਸੇਵਾ ਵਾਲਾ ਲੈ ਜਾਊਗਾ ਭਰਾ ਤੇ ਚਲੋ ਦੁੱਧ ਚੰਗਾ ਕੱਢੀ ਜਾਊਗੀ।
ਦੋਵੇਂ ਭਾਈ ਜਾਇਜ਼ ਹੀ ਹੁਣ।
ਬਾਕੀ ਚੈੱਕ ਕਰ ਸਕਦਾ ਤੁਸੀਂ, ਸੀਲੀਆਂ ਸੂਲੀਆਂ ਕਾਫੀ ਆ ਗਈਆਂ ਵਾ ਤੇ ਥਣ ਵੀ ਜਿਹੜਾ ਐਨ ਗੁਲਾਬੀ ਥਣ ਲੱਗਾ ਪਿਆ।
ਵੇਖੋ ਬਾਕੀ ਵੈੜ।
ਬਾਈ ਜੀ, ਇਹਦਾ ਮੁੱਲ ਫਿਰ?
ਮੁੱਲ ਵੀਰ ਜੀ ਜੇ ਦੇ ਨਾਲ ਨਾ ਆਇਆ ਹੁੰਦਾ ਪਾਣੀ ਪੂਣੀ, ਫਿਰ ਤੇ ਵੈੜ ਹੈਗੀ ਪੈਂਹਠ ਹਜ਼ਾਰ ਦੀ, ਹੁਣ ਸੱਠ ਦੀ ਦੇ ਦਈਏ, ਪਚਵੰਜਾ ਦੇ ਦਈਏ, ਪੰਜਾਹ ਪੂਰੇ ਦੇ ਦਾਂਗੇ।
ਹਾਂਜੀ, ਅੱਛਾ ਜੀ, ਕਰ ਦਈਏ ਸੱਠੋਂ ਅੰਦਰ, ਹੋਰ ਕਰ ਦਈਏ ਪੰਜਾਹ ਚ ਵੀ ਛੱਡ ਦਈਏ,
ਛੱਡ ਦੇ ਵੀਰ ਹੁਣ ਆਪੇ।
ਦੋ ਹਜ਼ਾਰ ਛੱਡ ਦਾਂਗੇ, ਅੜਤਾਲੀ।
ਕਰ ਦਈਏ ਅੜਤਾਲੀ ਦੀ।
ਉਹ ਵੀਰ ਫੋਨ ਲਾ, ਹੋਰ ਹੋਰ ਮਾਣ ਮੂਣ ਕਰਦਾ।
ਠੀਕ। ਲਓ ਜੀ, ਮੌਕੇ ਤੇ ਵੀਰ ਕਹਿੰਦਾ ਕਿ ਹੋਰ ਮਾਨਦਾਨ ਕਰਾਂਗੇ ਅੜਤਾਲੀ ਹਜ਼ਾਰ ਦੀ।
ਬਾਕੀ ਵੀਰ ਜੀ ਅੜਤਾਲੀ ਹਜ਼ਾਰ ਦੀ ਇਹੋ ਜਿਹੀ ਵੈੜ ਮਿਲਦੀ ਨਹੀਂ ਆ। ਵੇਖੋ ਮੱਛੀ, ਵੇਖੋ ਫੇਸ ਕੁਆਲਿਟੀ ਵੇਖੋ।
ਨਹੀਂ ਮਿਲਦੀ, ਬਿਲਕੁਲ ਸਹੀ ਗੱਲ ਆ। ਲਓ ਜੀ, ਕੱਦ ਕਾਠ ਵੀ ਚੰਗਾ ਤੇ ਸੋਲਾਂ ਸਤਾਰਾਂ ਲੀਟਰ ਜਿਹੜਾ ਦੁੱਧ ਆ। ਠੀਕ ਹੈ ਜੀ। ਤੇ ਪਿੱਛੇ ਇਹਦੇ ਆ ਗਿਆ ਜੀ ਮੇਲ ਕਾਫ।
ਹਾਂਜੀ ਹਾਂਜੀ,
ਤੇ ਆਜੋ ਹੁਣ ਦੂਜੇ ਨੰਬਰ ਤੇ ਦਿਖਾਉਂਦੇ ਆ ਝੋਟੀ।
ਆ ਜਾਓ।
ਆਹ ਵੱਛਾ ਹੀ ਵੀਰ ਜੀ ਹਲੇ ਦਸਾਂ ਬਾਰਾਂ ਦਿਨਾਂ ਸੂਈ ਜੇ। ਆ ਜੀ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ
ਬਾਈ ਆ ਝੋਟੀ ਕਿੰਨਵਾਂ ਸੂਆ ਸੂਈ ਆ?
ਭਾਈ, ਦੂਸਰਾ ਸੂਆ ਸੂਈ ਰੀਨ ਨਾਲ।
ਆਓ ਵੇਖੋ, ਬੱਚਾ ਥੱਲੇ ਪੈ ਗਿਆ ਜੀ ਪਰਿਓ।
ਚੱਲ ਪੈ ਲੈਂਦੇ।
ਉਹ ਦੂਜਾ ਹੈ, ਇਹ ਪਹਿਲਾ ਹੈ,
ਇਹ
ਪਹਿਲਾ ਸੂਆ?
ਇਹ
ਪਹਿਲਾ ਵਾ
ਠੀਕ ਠੀਕ ਜੀ।
ਪਹਿਲਾ ਹੈ।
ਤੇ ਕੋਈ ਨਹੀਂ, ਪਹਿਲਾ ਦੱਸ ਦਿਓ।
ਹਾਂਜੀ, ਹੁਕਮ ਅੱਗੇ।
ਇਹ ਭਾਜੀ ਪਹਿਲਾ ਸੂਆ ਸੂਈ ਜੇ ਰੀਨ ਨਾਲ, ਚਾਰ ਦੰਦ ਜੇ ਮੂੰਹ ਚੋਂ, ਚੌਦਾਂ ਕਿਲੋ ਭਾਈ ਬੋਲਾ ਲਾ ਲੇ ਕੋਈ ਵੀਰ ਭਰਾ, ਦੁੱਧ ਲਾ ਲੇ।
ਅੱਛਾ ਜੀ, ਠੀਕ ਆ,
ਆਜਾ।
ਅੱਜ ਛੇਵਾਂ ਛੇਵਾਂ ਸੱਤਵਾਂ ਦਿਨ ਸੂਈ ਨੂੰ ਜੇ।
ਠੀਕ ਆ, ਠੀਕ ਹੈ ਜੀ।
ਆਹ ਕੱਟਾ ਜੇ ਮਗਰ, ਵੇਖੋ ਝੋਟੀ
ਅੱਛਾ ਜੀ, ਠੀਕ ਆ। ਲਓ ਜੀ, ਇਹਦੇ ਪਿੱਛੇ ਮੇਲ ਕਾਫ ਆ ਗਿਆ ਤੇ ਐਨ ਜੈਡ ਬਲੈਕ ਪਿਓਰ ਮੋਹਰਾ ਨਸਲ ਦੇ ਵਿੱਚ ਆ ਗਈ ਆ।
ਭਾਜੀ, ਝੋਟੀ ਦੁੱਧ ਦਊਗੀ ਸੋਲਾਂ ਸਤਾਰਾਂ ਕਿਲੋ। ਵੇਖੋ ਝੋਟੀ ਇੱਕ ਭਾਜੀ, ਇਹ ਹਾੜ ਹੁੜ ਆਇਆ ਤੁਹਾਨੂੰ ਮੈਂ ਨਹੀਂ ਹੈਗੇ ਪੱਠੇ ਪੁੱਠੇ।
ਅੱਛਾ ਜੀ, ਬਿਲਕੁਲ ਬਿਲਕੁਲ ਜੀ, ਉਹਦੇ ਕਰਕੇ ਚਾਰੇ ਚੂਰੇ ਦੀ ਥੋੜ੍ਹੀ ਜਿਹੀ ਪ੍ਰੋਬਲਮ ਆ।
ਹਾਂਜੀ, ਚਾਰੇ ਦੀ ਬਹੁਤ ਜ਼ਿਆਦਾ ਭਾਈ।
ਬਾਕੀ ਕੱਦ ਕਾਠ ਵੀ ਚੰਗਾ ਵਾ ਤੇ ਹੈ ਜੈਡ ਬਲੈਕ ਪਿਓਰ ਮੋਹਰਾ ਨਸਲ ਦੀ ਝੋਟੀ ਆ।
ਚੌਦਾਂ ਲੀਟਰ ਜਿਹੜਾ ਦੁੱਧ ਇਸ ਟਾਈਮ ਬਿਲਕੁਲ ਇਹਦੇ ਕੋਲ ਤਿਆਰ ਆ, ਚਾਹੇ ਕੋਈ ਵੀਰ ਭਰਾ ਬੌਲਾ ਲਾ ਲੇ, ਚਾਹੇ ਦੁੱਧ ਲਾ ਲੇ, ਤੇ ਚੰਗੀ ਸਾਂਭ ਕਰਨ ਵਾਲਾ ਲੈ ਜੂਗਾ ਕੋਈ ਭਰਾ ਤੇ ਦੁੱਧ ਚੰਗਾ ਕੱਢੀ ਜਾਊਗੀ।
ਵੇਖੋ ਭਾਜੀ ਝੋਟੀ ਕੱਟੀ
ਬਾਕੀ ਚੱਡਾ ਚੁੱਡਾ ਜਿਹੜਾ ਬਹੁਤ ਹੀ ਜ਼ਿਆਦਾ ਸਫਾਈ।
ਭਾਜੀ, ਸਤਾਰਾਂ ਅਠਾਰਾਂ ਕਿਲੋ ਝੋਟੀ ਨੇ ਦੁੱਧ ਦੇਣਾ ਹੈ।
ਲੈ ਆਓ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ,
ਹਾਂਜੀ, ਹੁਣ ਭਾਜੀ ਪੰਦਰਾਂ ਕਿਲੋ ਦੁੱਧ ਹੋਊ, ਆਪਾਂ ਚੌਦਾਂ ਕਿਲੋ ਦੀ ਗਰੰਟੀ ਦੇਣੀ ਹੈ। ਵੇਖੋ ਕੱਟੀ, ਹਰਿਆਣੇ ਦੀ ਭਾਜੀ ਪਿਓਰ ਕੱਟੀ ਹੈ।
ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਲਓ ਜੀ, ਹੋਊਗਾ ਪੰਦਰਾਂ ਪਰ ਚੌਦਾਂ ਦੀ ਗਰੰਟੀ ਹੈ ਬਾਈ ਦੀ। ਤੇ ਥਣਾਂ ਦਾ ਸਾਈਜ਼ ਕਿਆ ਜਿਹੜਾ ਬਹੁਤ ਹੀ ਚੰਗਾ, ਐਨ ਕੱਲਾ ਕੱਲਾ ਲੱਗਾ ਪਿਆ ਵਾ, ਥਣ ਵੀ ਦੋ ਕਲਾ ਵਾ। ਕਰੋ ਜੀ ਚੈੱਕ, ਬਹੁਤ ਹੀ ਜਿਹੜੀ ਬਾਕਮਾਲ ਹੋਈ ਪਈ ਆ ਤੇ ਸਿੰਗ ਸੁੰਗ ਵੀ ਜਿਹੜਾ ਚੰਗਾ ਲੱਗਾ ਵਾ ਕਰਮ ਵਾਲੀ ਨੂੰ।
ਇਧਰ ਵੇਖੋ।
ਲਓ ਜੀ,
ਬੜੀ ਤੇਰੀ ਤੋਰ ਕੇ ਤੈਨੂੰ ਨਹੀਂ ਬੰਦੇ ਹੁਣ ਡਰਦੀ ਬੜੀ।
ਚਲ ਉੱਥੇ ਬੰਦ ਹੋ, ਕੋਈ ਗੱਲ ਨਹੀਂ, ਜਵਾਕ ਕਰਕੇ ਕਰੀ ਜਾਂਦੀ ਨਾ।
ਜਵਾਕ ਕਰਕੇ ਕਰਦੀ, ਜਵਾਕ ਪਿੱਛੇ ਕਰਦੇ ਸਨ।
ਤੇ ਇਹਦਾ ਬਾਈ ਜੀ ਕੀ ਕਰਨਾ ਮੁੱਲ ਫਿਰ?
ਮੁੱਲ ਪਰ ਜੀ ਝੋਟੀ ਦੇ ਡੇਢ ਲੱਖ ਦੀ ਵਿਕਣ ਵਾਲੀ ਆ, ਪਰ ਨਾ ਥੋੜਾ ਸਮਾਂ ਹੀ ਉਲਟ ਪੁਲਟ ਹੋਇਆ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਹੁਣ ਭਾਜੀ ਦੇ ਦਈਏ ਇੱਕ ਚਾਲੀ ਦੀ।
ਤੇ ਕਰ ਦਈਏ ਆਪਾਂ, ਕਰੀਏ ਜਾਇਜ਼ ਜਿਹਾ,
ਕਰਦੇ ਵੀਰ ਹੁਣ
ਤੀਹ ਦੀ ਦੇ ਦਈਏ,
ਹੋਰ ਹੋਰ ਦੋ ਛੱਡ ਦਈਏ।
ਅਠਾਈ ਦੀ ਦੇ ਦਾਂਗੇ ਵੀਰ ਜੀ।
ਠੀਕ, ਪੰਜੀ ਦੀ।
ਪੰਜੀ ਦੀ, ਪੰਜੀ ਦੀ ਜਾਏ ਉੜਦੀ।
ਠੀਕ ਹੈ। ਲਓ ਜੀ, ਇੱਕ ਲੱਖ
ਵੀਰ ਕੋ ਫੋਨ ਲਾਵੇ
ਮਾਲ ਡੇ ਮਾਲ ਡੇਢ ਲੱਖ ਦਾ ਹੀ ਏ, ਪਰ
ਪੰਜੀ ਹਜ਼ਾਰ ਦੀ ਬਾਕੀ। ਹਾਂਜੀ ਹਾਂਜੀ, ਠੀਕ ਹੈ, ਠੀਕ ਹੈ, ਬਿਲਕੁਲ ਬਿਲਕੁਲ ਸਹੀ ਗੱਲ ਆ ਜੀ।
ਭਾਜੀ, ਝੋਟੀ ਡੇਢ ਲੱਖ ਦੀ ਆ, ਇੱਕ ਵਾਰ ਸਮਾਂ ਉਲਟ ਪੁਲਟ ਹੋਇਆ ਉਹਦੇ ਕਰਕੇ। ਤੁਹਾਨੂੰ ਪਤਾ ਆਪਾਂ ਇਹੋ ਜਿਹੇ ਵੇਚਦੇ, ਇਹ ਨਹੀਂ ਵੀ ਪਹਿਲਣ ਆ ਤੇ ਬੜੀ ਔਲ ਔਲ ਕਰੂਗੀ। ਇੱਧਰ ਵੇਖੋ, ਇਸ ਤਰ੍ਹਾਂ ਹੀ ਬੈਠੇ ਰਹੋ।
ਏਦਾਂ ਹੀ ਭਾਵੇਂ
ਠੀਕ ਹੈ, ਠੀਕ ਹੈ। ਲਓ ਜੀ, ਚਾਰ ਦੰਦ ਝੋਟੀ ਆ, ਚੈੱਕ ਕਰ ਸਕਦੇ ਜੇ, ਇਹੋ ਹੀ ਨਸਲ ਦਾ ਮੁੱਲ ਹੁੰਦਾ
ਆ ਵੇਖੋ,
ਬੱਚਾ ਪਛਾਣ ਕਰ ਚਲੋ,
ਵਾ।
ਇਹ ਨਹੀਂ ਵੀ ਛੜਾ ਮਾਰੂਗੀ, ਬਾਲਟੀਆਂ ਚਲਾ ਚਲਾ ਮਾਰੂਗੀ।
ਹਾਂਜੀ, ਠੀਕ।
ਐਨੂੰ ਵੇਖੋ, ਜਿਹਨੂੰ ਮਰਜ਼ੀ ਚਲਾ ਆ
ਅੱਛਾ ਜੀ,
ਭਾਵੇਂ ਸੜਕ ਤੇ ਜਾ ਕੇ ਚਲੋ।
ਸੜਕ ਤੇ ਭਾਜੀ ਖਿਲਾਰ ਕੇ ਚਲੋ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਆਹ ਚੀਜ਼ਾਂ ਜਿਹੜੀਆਂ ਬਹੁਤ ਹੀ ਘੱਟ ਲੱਭਦੀਆਂ ਪਹਿਲਣ ਦੇ ਵਿੱਚ ਖਾਸ ਕਰਕੇ,
ਆ ਵੇਖੋ,
ਰੋਟਾ
ਠੀਕ ਹੈ।
ਬਿਲਕੁਲ ਠੰਡੇ ਸੁਭਾਅ ਵਾਲੀ ਆ। ਤੇ ਇੱਕ ਲੱਖ ਪੱਚੀ ਹਜ਼ਾਰ ਚ ਬਈ ਮਾਨਤਾਨ ਹੋਊਗਾ ਮੌਕੇ ਤੇ।
ਵੇਖੋ, ਕਰ ਦਾਂਗੇ ਵੀਰ ਜੀ, ਕਰ ਦਾਂਗੇ।
ਛੋੜ ਛਾੜੀ ਹੋਣੀ ਹੁਣ ਤੇ ਤੁਹਾਨੂੰ ਪਤਾ ਹੈ।
ਵੇਖੋ ਕੱਟੀ ਵੇਖੋ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਆ ਚੈੱਕ ਕਰ ਸਕਦੇ ਤੁਸੀਂ, ਥੱਲੇ ਐਨ ਐਚ ਐਫ ਗਾਂ ਵਾਂਗੂ ਬਣੀ ਆ। ਬਾਈ ਤੀਜੇ ਨੰਬਰ ਤੇ ਕਿਵੇਂ ਆ ਗਈ?
ਤੀਜੇ ਨੰਬਰ ਤੇ ਭਾਜੀ ਚੌਦਾਂ ਕਿਲੋ ਪੰਦਰਾਂ ਕਿਲੋ ਦੁੱਧ ਉੱਪਰ, ਆਪਾਂ ਚੌਦਾਂ ਕਿਲੋ ਦੀ ਗਰੰਟੀ ਦੇਣੀ ਹੈ ਥੱਲੇ। ਝੋਟੀ ਦੁੱਧ ਦਊ ਅਠਾਰਾਂ ਕਿਲੋ।
ਅੱਛਾ ਜੀ, ਅੱਛਾ ਜੀ,
ਹਾਂਜੀ, ਸੂਈ ਨੂੰ ਅੱਜ ਇਹਨੂੰ ਬਾਰਾਂ ਚੌਦਾਂ ਦਿਨ ਹੋ ਗਏ ਜੀ।
ਠੀਕ ਆ।
ਹਾਂਜੀ, ਵੇਖੋ ਝੋਟੀ,
ਲਓ ਜੀ, ਇਹ ਵੀ ਥਣ ਭਾਂਡਾ ਜਿਹੜਾ ਬਹੁਤ ਹੀ ਚੰਗਾ।
ਖੋਲੋ ਖੋਲੋ, ਇਹਨੂੰ ਖੋਲ ਕੇ ਦਿਖਾਈਏ।
ਇਹਨੂੰ ਲੈ ਆਓ ਬਾਈ ਜੀ ਇਹਨੂੰ
ਵੇਖੋ ਭਾਜੀ,
ਧਿਆਨ ਨਾਲ। ਇਹ ਸੂਆ ਬਾਈ ਕਿੰਨਾ ਦੂਸਰਾ?
ਵੇਖੋ ਭਾਜੀ, ਸੂਆ ਭਾਜੀ ਦੂਸਰਾ, ਸੂਈ ਰੀਨ ਨਾਲ।
ਠੀਕ ਹੈ। ਲਓ ਜੀ, ਸੂਆ ਦੂਸਰਾ, ਇਹਦੇ ਪਿੱਛੇ ਜਵਾਕ।
ਜਵਾਕ ਭਾਜੀ ਦੋਵਾਂ ਪਿੱਛੇ ਕੱਟੇ ਆ।
ਠੀਕ ਆ।
ਹਾਂਜੀ,
ਲਓ ਜੀ, ਇਹਦੇ ਪਿੱਛੇ ਵੀ ਮੇਲ ਕਾਫ ਆ ਗਿਆ ਜੀ, ਤੇ ਇਹਦੇ ਕੋਲ ਵੀ ਚੌਦਾਂ ਲੀਟਰ ਜਿਹੜਾ ਦੁੱਧ ਬਿਲਕੁਲ ਤਿਆਰ ਆ।
ਵੇਖੋ ਬਾਕੀ ਝੋਟੀ ਤੇ
ਇਹ ਵੀ ਦੁੱਧ ਚੰਗਾ ਭਰੂਗੀ, ਥਣ ਭਾਂਡੇ ਦੀ ਜਿਹੜੀ ਬਹੁਤ ਹੀ ਸਾਫ਼ ਆ ਗਈ ਤੇ ਕੱਦ ਵਜਨ ਵੀ ਚੰਗਾ ਆ ਗਿਆ ਵਾ। ਲਓ ਜੀ, ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਜੀ ਤੁਸੀਂ।
ਇੱਥੇ ਜਾ, ਉੱਥੇ ਜਾ।
ਲੈ ਜਾਓ, ਲੈ ਜਾਓ।
ਤੇ ਬਾਰਾਂ ਤੋਂ ਤੇਰਾਂ ਦਿਨ ਜਿਹੜੇ ਹੋ ਗਏ ਆ ਇਹਨੂੰ ਸੂਈ ਨੂੰ, ਥਣਾਂ ਦਾ ਸਾਈਜ਼ ਗਿਆ ਜਿਹੜਾ ਬਹੁਤ ਹੀ ਚੰਗਾ, ਐਨ ਗਿੱਠ ਗਿੱਠ ਤੇ ਲੱਗਾ ਪਿਆ ਵਾ। ਕਰੋ ਜੀ ਚੈੱਕ,
ਇਹ ਵੀ ਨੀ ਭਾਜੀ।
ਧਿਆਨ ਨਾਲ, ਧਿਆਨ ਨਾਲ।
ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ।
ਹਾਂ,
ਇਹਨੂੰ ਇੱਧਰ ਕਰ ਦੇਣਾ ਸੀ, ਨਹੀਂ ਥੋੜਾ ਜਿਹਾ ਨੁੱਕਰ ਜਿਹਾ।
ਲਓ ਜੀ, ਲਾਗੇ ਤੋਂ ਮਿਲਕ ਵੈਨ ਵੀ ਦਿਖਾਉਂਦੇ, ਬਹੁਤ ਹੀ ਚੰਗੀ ਲੱਗੀ ਐ, ਐਨ ਮੋਟੀ ਮਿਲਕ ਵੈਨ ਚ ਲੱਗੀ ਪਈ
ਅੰਦਰ ਬਾਹਰ।
ਲੈ ਜਾ ਵੀਰੇ ਨੂੰ, ਲੈ ਜਾ ਅੰਦਰ।
ਆ। ਇਹਨੂੰ ਉਧਰ ਕਰ ਦੋ।
ਇਹਨੂੰ ਅੱਗੇ ਕਰ ਲਾ ਸਮਰ।
ਇਹ ਵੀ ਨੀ ਭਾਜੀ ਵੀ ਲੱਤਾਂ ਮਾਰਨਗੀਆਂ, ਠੰਡੀਆਂ ਝੋਟੀਆਂ।
ਅੱਛਾ ਜੀ।
ਇੱਧਰ ਵੇਖੋ,
ਹੈਂ, ਲਓ ਜੀ, ਬਰਫਾਂ ਹੀ ਚੱਕੀ ਫਿਰਨ ਦਿਆ ਬਾਈ।
ਵੇਖੋ ਵੇਖੋ ਇੱਧਰ, ਇੱਧਰ ਵੇਖੋ ਭਾਜੀ, ਇਹ ਵੇਖੋ
ਠੀਕ ਹੈ, ਠੀਕ ਹੈ ਜੀ। ਲਓ ਜੀ, ਆਹ ਚੀਜ਼ਾਂ ਜਿਹੜੀਆਂ ਪਸ਼ੂ ਦੇ ਵਿੱਚ ਬਹੁਤ ਘੱਟ ਵੇਖਣ ਨੂੰ ਮਿਲਦੀਆਂ ਵਾ।
ਵੇਖੋ, ਨਾ ਕੋ ਭਾਜੀ ਬੱਚਾ ਲਾਇਆ ਨਾ ਹੋਰ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ,
ਲਓ ਜੀ, ਬਿਲਕੁਲ ਸ਼ਾਂਤ ਸੁਭਾਅ ਵਾਲੀ ਆ।
ਆਪਣੇ ਇੱਧਰ ਦੀਆਂ ਹੁੰਦੀਆਂ ਮਾਰਦੀਆਂ ਭਾਈ ਲੱਤਾਂ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਵੇਖੋ ਨਸਲ ਭਾਜੀ।
ਹਾਂਜੀ ਹਾਂਜੀ। ਇਹਦਾ ਬਾਈ ਜੀ ਮੁੱਲ ਫਿਰ?
ਇਹਦਾ ਵੀਰ ਜੀ ਮੁੱਲ ਆਪਾਂ ਕੋਈ ਇੱਕ ਚਾਲੀ ਨਹੀਂ ਕਰਨਾ, ਇੱਕ ਤੀਹ ਵੀ ਨਹੀਂ ਕਰਨਾ,
ਹਾਂ। ਅੱਛਾ ਜੀ,
ਇੱਕ ਵੀਹ ਦੀ,
ਮੁੱਲ ਇੱਕ ਲੱਖ ਪੰਜੀ ਤੇ ਇੱਕ ਵੀਹ ਦੀ ਹਾਂ ਨਾ
ਇੱਕ ਵੀਹ ਦੀ ਹਾਂ ਨਾ,
ਕਰ ਦਈਏ ਸੌ ਥੋੜੇ ਜਿਹੇ।
ਅਠਾਰਾਂ ਦੀ।
ਪੰਦਰਾਂ ਦੀ ਜੱਸ ਨੂੰ ਹੀ।
ਲਓ ਜੀ, ਪੰਦਰਾਂ ਹਜ਼ਾਰ ਦੀ ਖੁੱਲੀਆਂ ਛਾਲਾਂ ਮਾਰਦਾ ਵੀਰ, ਤੇ ਦੁੱਧ ਇਹ ਵੀ ਚੰਗਾ ਭਰੀ ਜਾਊਗੀ ਬਾਕੀ ਕੋਈ।
ਇਧਰ ਵੇਖੋ ਭਾਜੀ, ਅਠਾਰਾਂ ਕਿਲੋ ਮਹੀਂ ਦੁੱਧ ਦਊਗੀ ਝੋਟੀ।
ਅੱਛਾ ਜੀ, ਠੀਕ ਹੈ।
ਹਾਂਜੀ, ਪੰਦਰਾਂ ਕਿਲੋ ਦੁੱਧ ਰੈਡੀ
ਲਓ ਜੀ, ਅਠਾਰਾਂ ਲੀਟਰ ਵਾਲੀ ਤੇ ਇੰਨੇ ਦੀ
ਹੁਣ ਪੂਰੀ ਚੱਲਣ
ਹੋਊਗਾ।
ਨਹੀਂ ਜੇ ਮਿਲਦੀ, ਬਾਕੀ ਫਿਰ ਤੋਂ ਪਰੇ ਰੱਬ ਦਾ ਨਾਂ ਹੀ ਆ।
ਡਈ।
ਬਿਲਕੁਲ ਜਾਇਜ਼ ਮੁੱਲ ਪਾਤੇ ਆ ਬਾਈ ਨੇ ਤੇ।
ਹਾਂਜੀ ਭਾਜੀ, ਜੈ ਮੁੱਲ ਬਿਲਕੁਲ।
ਠੀਕ ਹੈ ਜੀ, ਬਾਕੀ ਪਸ਼ੂ ਬਾਈ ਦੇ ਕੋਲ ਚੰਗੇ ਆ ਤੇ
ਹਾਂਜੀ,
ਬੇਨਤੀ
ਰੇਟ।
ਵੇਖੋ ਕੱਟੀ ਹਰਿਆਣੇ ਦੀ, ਵੇਖੋ
ਬੇਨਤੀ।
ਲਓ ਜੀ, ਆ ਫੇਰ ਚੈੱਕ ਕਰ ਸਕਦੇ ਜੇ।
ਬਿਲਕੁਲ ਭਾਜੀ ਜੈ ਮੁੱਲ, ਕੋਈ ਵੱਧ ਨਹੀਂ ਮੁੱਲ ਕੀਤਾ। ਵੇਖੋ ਗਿੱਠਾ ਗੜਾ ਥਣ ਲਾਈ ਫਿਰਦੀ ਹੈ।
ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ, ਕਹਿਣਾ ਬਾਈ ਜੀ ਕੁਝ?
ਹਾਂਜੀ, ਕਹਿਣਾ ਵੀਰ ਜੀ ਇਹੋ ਆ ਵੀ ਸੂਈਆਂ ਸਵਾਈਆਂ ਆਪਦੀ ਚਵਾਈ ਕਰਕੇ ਪਾਸ ਕਰਕੇ ਖੜੋ।
ਠੀਕ ਹੈ ਜੀ।
ਹਾਂਜੀ
ਲਓ ਜੀ, ਬਾਈ ਦੀ ਹਰ ਵੀਡੀਓ ਵਿੱਚ ਬੇਨਤੀ ਹੁੰਦੀ ਹੈ ਵੀ ਸੂਈਆਂ ਸਵਾਈਆਂ ਵਾ ਤੇ ਆਪਣੀ ਚੁਆਈ ਕਰਕੇ ਤੇ ਪਾਸ ਕਰਕੇ ਖੜੋ, ਤੇ ਜਿਹੜਾ ਬਾਕੀ ਉਤਰਾ ਗੱਭਣ ਪਸ਼ੂ ਹੁੰਦਾ ਜ਼ਰੂਰ ਆਪਣਾ ਟਿੱਪ ਲਿਆ ਕਰੋ, ਹਨਾ।
ਹਾਂਜੀ ਹਾਂਜੀ ਭਾਜੀ, ਹਾਂਜੀ।
ਠੀਕ ਹੈ। ਲਓ ਬਾਈ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।